ਅੱਛਾ ਜੀ। ਤੇ ਤੁਹਾਡੀ ਜਿਹੜੀ ਸਿਲੈਕਸ਼ਨ ਹੋਈ ਸੀਗੀ, ਉਹ ਤੁਸੀਂ ਕਿਸੇ ਇੱਕ ਵਾਰ ਪਹਿਲੀ ਵਾਰੀ 'ਚ ਸਿਲੈਕਟ ਹੋ ਗਏ ਸੀ ਕਿ ਤੁਹਾਨੂੰ ਬਾਰ-ਬਾਰ ਟਰਾਈ ਕਰ?
ਨਹੀਂ, ਇਸ ਤੋਂ ਪਹਿਲਾਂ ਮੈਂ ਇੱਕ ਵਾਰ ਜਲੰਧਰ ਗਿਆ, ਜਲੰਧਰ, ਉੱਥੋਂ ਵਾਰੀ ਨਹੀਂ ਆਈ।
ਅੱਛਾ ਅੱਛਾ ਜੀ। ਅੱਛਾ ਜੀ।
ਇਸ ਤੋਂ ਇਸ ਤੋਂ ਬਾਅਦ ਫਿਰ ਇੱਕ ਸੂਬੇਦਾਰ ਅਮਰਜੀਤ ਹੋਇਆ ਮੇਰੇ ਪਿੰਡ ਦਾ, ਉਹਨੇ ਮੈਨੂੰ ਫਤਿਹਗੜ੍ਹ ਸਾਹਿਬ ਬੁਲਾਇਆ।
ਅੱਛਾ ਜੀ। ਅੱਛਾ ਜੀ।
ਉੱਥੇ ਜਾ ਕੇ ਤਕਰੀਬਨ ਦਸ ਦਿਨ ਦੇ ਵਿੱਚ ਮੈਂ ਜੁਆਇਨ ਕਰ ਗਿਆ।
ਠੀਕ ਹੈ।
ਮੇਰਾ ਜਿਹੜੀ ਸੀ ਇਹੀ ਗੁਰੂ ਜੀ ਮੇਰੇ ਹੀ ਨੇ ਅਮਰਜੀਤ ਸੂਬੇਦਾਰ।
ਅਮਰਜੀਤ ਸਿੰਘ ਸੂਬੇਦਾਰ, ਉਹ ਆਪਣੇ ਪਿੰਡ ਦੇ ਹੀ ਨੇ?
ਹਾਂਜੀ, ਆਪਣਾ ਹੈ ਬੀਰੂ ਕੇ।
ਅੱਛਾ ਅੱਛਾ ਜੀ। ਤੇ ਉਹਨਾਂ ਨੇ ਤੁਹਾਨੂੰ ਜਾਣੀ ਗਾਈਡ ਕੀਤਾ ਤੇ ਉਹਨਾਂ ਨੇ ਹੈਲਪ ਕੀਤੀ।
ਹਾਂਜੀ, ਉਹਨਾਂ ਉਹਨਾਂ ਭਰਤੀ ਕਰਾਇਆ ਬੜਾ, ਮੈਂ ਉਹਨਾਂ ਦੇਣ ਦੀ ਹੱਦ।
ਠੀਕ ਹੈ। ਤੇ ਜਿਹੜੀ ਅਹ, ਉਦੋਂ ਕਿੰਨੀ ਉਮਰ ਸੀਗੀ ਜਦੋਂ ਤੁਸੀਂ?
ਮੇਰੀ ਇੱਕੀਵੇਂ ਸਾਲ ਦੇ ਵਿੱਚ ਮੈਂ ਜਾ ਕੇ ਭਰਤੀ।
ਅੱਛਾ ਜੀ, ਠੀਕ। ਤੁਹਾਡੀ ਟ੍ਰੇਨਿੰਗ ਫਿਰ ਕਿੱਥੇ ਹੋਈ ਜੀ ਪਹਿਲੀ?
ਟ੍ਰੇਨ ਫਤਿਹਗੜ੍ਹ ਯੂਪੀ ਬਰੇਲੀ ਕੋਲ ਹੈ ਜੀ।
ਫਤਿਹਗੜ੍ਹ ਯੂਪੀ ਬਰੇਲੀ।
ਹਾਂਜੀ।
ਅੱਛਾ, ਫਿਰ ਤੁਹਾਡੀ ਫਸਟ ਪੋਸਟ?